ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। ਇਸ ਪ੍ਰੋਗਰਾਮ ਨੂੰ ਸਪਾਂਸਰ ਕਰਦੇ ਨੇ ਪ੍ਰੀਸ਼ੀਅਸ ਇੰਸ਼ੋਰੈਂਸ ਅਡਿਆਨਾ ਵਾਲੇ, ਜਿੱਥੋਂ ਤੁਸੀਂ ਵਧੀਆ ਟਰੱਕਾਂ ਦੀ ਇੰਸ਼ੋਰੈਂਸ ਕਰਵਾ ਸਕਦੇ ਹੋ। ਟਰੱਕਾਂ ਦੇ ਮੁਤੱਲਕ ਤੁਹਾਡਾ ਕੋਈ ਵੀ ਸਵਾਲ ਹੋਵੇ ਤਾਂ ਸੰਪਰਕ ਕਰ ਸਕਦੇ ਹੋ ਜੀ 4632731687 ਤੇ। ਤੇ ਜੇਕਰ ਤੁਸੀਂ ਵੀ ਕਿਸੇ ਪ੍ਰੋਗਰਾਮ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸੰਪਰਕ ਕਰੋ 9164752865 ਤੇ। ਤੇ ਚੁਗਾਵਾਂ ਸਾਹਿਬ, ਅਗਲੀ ਖਬਰ ਦੇ ਵੱਲ ਆਪਾਂ ਵਧੀਏ ਤਾਂ ਸਪੇਨ ਲੈ ਕੇ ਜਾਣਾ ਜੀ। ਭਾਵੇਂ ਅਮਰੀਕਾ ਦੇ ਵਿੱਚ ਤਾਂ ਨਹੀਂ ਪੱਕੇ ਪੁੱਕੇ ਹੋਣ ਦੇ ਆਸਾਰ ਜਿਹੜੇ ਨੇ ਘਟ ਗਏ ਹੋਏ ਨੇ, ਪਰ ਸਪੇਨ ਦੇ ਵਿੱਚ ਰਾਹਤ ਦੀ ਖਬਰ ਆ ਰਹੀ ਹੈ, ਖਾਸ ਕਰਕੇ ਪੰਜਾਬੀਆਂ ਦੇ ਲਈ, ਕਿਉਂਕਿ ਵੱਡੀ ਗਿਣਤੀ ਉੱਥੇ ਪੰਜਾਬੀਆਂ ਦੀ ਹੈਗੀ ਹੈ। ਤੇ ਕਿਹਾ ਜਾ ਰਿਹਾ ਕਿ 5 ਲੱਖ ਭਾਰਤੀਆਂ ਨੂੰ ਪੱਕੇ ਕੀਤਾ ਜਾ ਸਕਦਾ ਹੈ, ਜਾਂ ਕਹਿ ਲਈਏ ਕਿ ਪ੍ਰਵਾਸੀਆਂ ਨੂੰ ਪੱਕੇ ਕੀਤਾ ਜਾ ਸਕਦਾ।
ਬਿਲਕੁਲ ਚੰਦ ਸਾਹਿਬ, ਜਿੱਥੇ ਅਮਰੀਕਾ ਤੋਂ ਆਏ ਦਿਨ ਖਬਰਾਂ ਆ ਰਹੀਆਂ ਕਿ ਪੰਜਾਬੀ ਡਿਪੋਰਟ ਕਰਤੇ, ਪੰਜਾਬੀ ਡਿਪੋਰਟ ਹੋ ਰਹੇ ਆ, ਪੰਜਾਬੀਆਂ ਨੂੰ ਆਈਸ ਨੇ ਫੜ ਲਿਆ, ਉੱਥੇ ਯੂਰਪ ਤੋਂ ਇੱਕ ਬਹੁਤ ਵਧੀਆ ਖਬਰ ਆ ਰਹੀ ਹੈ।
ਹਾਂ।
ਖਬਰ ਵਧੀਆ ਵੀ ਹੈ ਤੇ ਖਬਰ ਖੁਸ਼ੀ ਵਾਲੀ ਵੀ ਹੈ, ਕਿਉਂਕਿ 5 ਲੱਖ ਜਿਹੜੇ ਇਮੀਗ੍ਰੈਂਟਸ ਹੈਗੇ ਨੇ, ਉਹਨਾਂ ਨੂੰ ਸਪੇਨ ਦੀ ਜਿਹੜੀ ਗਵਰਨਮੈਂਟ ਹੈ, ਉਹਨਾਂ ਨੂੰ ਲੋਟਰੀ ਲਾਉਣ ਜਾ ਰਹੀ ਹੈ, ਪੱਕੇ ਕਰਨ ਜਾ ਰਹੀ ਹੈ।
ਹੂੰ ਜੀ।
ਇਹ ਇੱਕ ਬਹੁਤ ਵੱਡਾ ਤੇ ਇਤਿਹਾਸਕ ਫੈਸਲਾ ਲਿਆ ਹੈਗਾ ਸਪੇਨ ਗਵਰਨਮੈਂਟ ਨੇ, ਜਿੱਥੇ ਟਰੰਪ ਸਾਹਿਬ ਤੇ ਕਹਿੰਦੇ ਆ ਇਮੀਗ੍ਰੈਂਟਸ ਚਾਹੀਦੇ ਨਹੀਂ, ਸਾਰੇ ਇਲੀਗਲ ਬੰਦੇ ਇੱਥੋਂ ਬਾਹਰ ਕੱਢ ਦੇਣੇ ਆ, ਤੇ ਕੱਢ ਵੀ ਰਹੇ ਆ, ਤੇ ਕਿਤੋਂ ਦਾ ਸੁੱਖ ਦਾ ਸਾਹ ਆਇਆ।
ਜੀ। ਜਦੋਂ ਟਰੰਪ ਸਾਹਿਬ ਲੱਗੇ, ਤੁਹਾਨੂੰ ਯਾਦ ਹੋਣਾ ਕਿ ਆਪਾਂ ਨਿਊਜ਼ੀਲੈਂਡ ਦੇ ਵਿੱਚ ਜਿਸ ਤਰ੍ਹਾਂ ਨਗਰ ਕੀਰਤਨ ਨੂੰ ਲੈ ਕੇ ਵਿਰੋਧ ਦੇਖਣ ਨੂੰ ਮਿਲਿਆ, ਜਾਂ ਇਸੇ ਲੀਹ ਦੇ ਉੱਪਰ ਚੱਲਣ ਲੱਗ ਪਏ ਸੀ ਕੁਝ ਕੰਟਰੀਆਂ, ਤੇ ਜਿਸ ਤੋਂ ਬਾਅਦ ਹੁਣ ਅਮਰੀਕਾ ਦੇ ਵਿੱਚ ਵੀ ਵਿਰੋਧ ਪ੍ਰਦਰਸ਼ਨ ਜਾਰੀ ਹੈਗੇ ਨੇ, ਤੇ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਮੋੜਾ ਪਿਆ ਹੈਗਾ ਤੇ ਉਹ ਮੋੜੇ ਦੀ ਸ਼ੁਰੂਆਤ ਕਰਤੀ ਹੈ ਸਪੇਨ ਨੇ।
ਸਪੇਨ ਗਵਰਨਮੈਂਟ ਦਾ ਬਹੁਤ ਹੀ ਵਧੀਆ ਸ਼ਲਾਘਾਯੋਗ ਕਦਮ ਹੈਗਾ, ਜਿੱਥੇ ਉਹਨਾਂ ਨੇ 5 ਲੱਖ ਇਮੀਗ੍ਰੈਂਟਸ ਨੂੰ ਪੱਕੇ ਕਰਨ ਦਾ ਫੈਸਲਾ ਲਿਆ। ਇਹ 5 ਲੱਖ ਉਹ ਇਮੀਗ੍ਰੈਂਟਸ ਨੇ ਜਿਹੜੇ ਬਹੁਤ ਸਾਲਾਂ ਤੋਂ ਕਹਿ ਲਓ ਕਿ ਉੱਥੇ ਰਹਿ ਰਹੇ ਸੀ, ਕਹਿ ਲਓ ਕਿ ਕੰਮਕਾਰ ਕਰਦੇ ਸੀਗੇ, ਆਪਣਾ ਟੈਕਸ ਵੀ ਭਰਦੇ ਸੀਗੇ, ਪਰ ਕਹਿ ਲਓ ਕਿ ਉਹਨਾਂ ਨੂੰ ਪੱਕੇ ਤੌਰ ਤੇ ਉੱਥੇ ਦੇ ਪੇਪਰ ਨਹੀਂ ਮਿਲੇ ਸੀਗੇ।
ਜੀ।
ਹੁਣ ਕਹਿ ਲਓ ਕਿ ਯੂਰਪੀ ਮੁਲਕ ਸਪੇਨ ਨੇ ਇੱਕ ਇਤਿਹਾਸਕ ਫੈਸਲਾ ਲੈਂਦਿਆਂ 5 ਲੱਖ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਪੱਕਾ ਕਰਨ ਦਾ ਐਲਾਨ ਕੀਤਾ। ਇਸ ਫੈਸਲੇ ਨਾਲ ਜਿੱਥੇ ਲੱਖਾਂ ਪ੍ਰਵਾਸੀਆਂ ਦੇ ਕਹਿੰਦੇ ਦੁੱਖ ਵੀ ਦੂਰ ਹੋਣਗੇ ਤੇ ਚਿਰਾਂ ਤੋਂ ਰਹਿ ਰਹੇ ਉਹਨਾਂ ਲੋਕਾਂ ਦੇ ਵਾਸਤੇ ਬਹੁਤ ਵੱਡੀ ਰਾਹਤ ਦੀ ਇਹ ਖਬਰ ਹੈ, ਜਿਨ੍ਹਾਂ ਨੂੰ ਹੁਣ ਉੱਥੇ ਇਸ ਯੋਜਨਾ ਦਾ ਲਾਭ ਲੈਣ ਵਾਲਿਆਂ ਵਿੱਚ ਘੱਟੋ ਘੱਟ 15,000 ਦੇ ਕਰੀਬ ਪੰਜਾਬੀ ਜਿਹੜੇ ਆ ਉਹ ਇਹਦਾ ਬਹੁਤ ਵੱਡਾ ਫਾਇਦਾ ਲੈਣ ਵਾਲੇ ਹੋਣਗੇ, ਕਿਉਂਕਿ ਉਹ ਇਹਦੇ ਵਿੱਚ ਸ਼ਾਮਲ ਨੇ 5 ਲੱਖ ਦੇ ਵਿੱਚ, ਕਿਉਂਕਿ ਕਾਫੀ ਕਮਿਊਨਿਟੀਜ਼ ਹੈਗੀਆਂ ਜਿਹੜੀਆਂ ਉੱਥੇ ਰਹਿੰਦੀਆਂ।
ਜੀ।
ਤੇ ਜਿੱਥੇ ਆਪਾਂ ਗੱਲ ਕਰੀਏ ਕਿ ਪਿਛਲੇ ਕੁਝ ਸਾਲਾਂ ਤੋਂ ਪੰਜਾਬੀ ਜਿਹੜੇ ਆ ਉਹ ਸਪੇਨ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਗਏ ਹੋਏ ਆ। ਹੁਣ ਇਹ ਸਰਕਾਰ ਦਾ ਜਿਹੜਾ ਫੈਸਲਾ ਹੈ, ਉਹਦੇ ਵਿੱਚ ਕੁਝ ਸ਼ਰਤਾਂ ਵੀ ਉਹਨਾਂ ਨੇ ਰੱਖੀਆਂ ਵੀ ਕੌਣ ਇਸ
ਇਸ ਦਾਇਰੇ ਦੇ ਵਿੱਚ ਆ ਸਕਦਾ,
ਸਕੀਮ ਦਾ ਫਾਇਦਾ ਲੈ ਸਕਦੇ ਆ।
ਜੀ।
ਸੋ ਸਰਕਾਰ ਨੇ ਇਸ ਐਲਾਨ ਮੁਤਾਬਕ ਸਪੇਨ ਵਿੱਚ ਰਹਿ ਰਹੇ ਪ੍ਰਵਾਸੀਆਂ ਲਈ ਕੁਝ ਸ਼ਰਤਾਂ ਰੱਖੀਆਂ। ਪਹਿਲੀ ਸ਼ਰਤ ਇਹ ਹੈਗੀ ਆ ਕਿ ਕੋਈ ਵੀ ਜਿਹੜਾ ਬੰਦਾ ਹੈਗਾ ਉਹਦਾ ਕ੍ਰਿਮੀਨਲ ਰੈਕੋਰਡ ਨਹੀਂ ਹੋਣਾ ਚਾਹੀਦਾ, ਯਾਨੀ ਕਿ ਉਹਦਾ ਰੈਕੋਰਡ ਕਲੀਨ ਹੋਣਾ ਚਾਹੀਦਾ, ਉਹ ਕੋਈ ਵੀ ਕਿਸੇ ਕੇਸ ਦੇ ਵਿੱਚ ਨਹੀਂ ਉਲਝਿਆ ਹੋਣਾ ਚਾਹੀਦਾ। ਖਾਸ ਕਰਕੇ ਤੁਹਾਨੂੰ ਪਤਾ ਹੀ ਹੈ, ਕਈ ਵਾਰੀ ਆਪਾਂ ਜਦੋਂ ਬਾਹਰਲੀਆਂ ਕੰਟਰੀਆਂ ਵਿੱਚ ਹੁੰਦੇ ਹਾਂ, ਆਪਾਂ ਜਦੋਂ ਕੋਈ ਲੜਾਈ ਝਗੜਾ ਕਰ ਲੈਣਾ ਉਦੋਂ ਸੋਚਦੇ ਨਹੀਂ, ਪਰ ਜਦੋਂ ਕੋਈ ਇੱਦਾਂ ਦਾ ਹੁਣ ਮੌਕਾ ਆਉਂਦਾ ਤਾਂ ਫਿਰ ਕਈਆਂ ਦੇ ਪੇਪਰ ਰਹਿ ਵੀ ਜਾਂਦੇ ਆ।
ਜੀ, ਪਤਾ ਲੱਗਦਾ।
ਸੋ ਇੱਕ ਤਾਂ ਇਹ ਹੈ ਕਿ ਤੁਹਾਡਾ ਜਿਹੜਾ ਰੈਕੋਰਡ ਕਲੀਨ ਹੋਣਾ ਚਾਹੀਦਾ। ਦੂਸਰਾ ਜਿਹੜੀ ਮੇਨ ਤੇ ਵੱਡੀ ਸ਼ਰਤ ਇਹ ਹੈ ਵੀ ਉਹ ਹਰ ਬੰਦਾ ਜਿਹੜਾ ਆ ਇੱਥੇ ਪੱਕਾ ਹੋਣਾ ਚਾਹੁੰਦਾ, ਉਹ 31 ਦਸੰਬਰ 2025 ਤੱਕ ਇੱਥੇ ਐਂਟਰ ਹੋਇਆ ਹੋਣਾ ਚਾਹੀਦਾ।
ਠੀਕ ਹੈ।
ਸੋ 31 ਦਸੰਬਰ 2025 ਤੱਕ
2025 ਤੋਂ 31 ਦਸੰਬਰ 2025 ਤੋਂ ਮਤਲਬ ਜਿਹੜਾ ਆਇਆ ਹੋਇਆ ਪਹਿਲਾਂ ਪਹਿਲਾਂ ਜੀ।
ਜਿਹੜਾ ਪਹਿਲਾਂ ਪਹਿਲਾਂ ਜਿਹੜੇ ਐਂਟਰ ਹੋ ਚੁੱਕੇ ਆ, ਸੋ ਲਗਾਤਾਰ 5 ਮਹੀਨੇ ਸਪੇਨ ਵਿੱਚ ਰਹਿੰਦੇ ਨੂੰ ਹੋਏ ਹੋਣੇ ਚਾਹੀਦੇ ਆ। ਇਹ ਨਹੀਂ ਹੈਗਾ ਕਿ
5 ਮਹੀਨੇ ਤਾਂ ਛੱਡੋ, ਮੈਂ ਕਹਿੰਦਾ ਸਾਡੇ ਲੋਕਾਂ ਤੇ 10 10 15 15 20 20 ਸਾਲ ਬਾਹਰ ਹੀ ਬਾਹਰ ਹੀ ਰਹਿੰਦੇ ਆ।
ਹਾਂਜੀ, ਠੀਕ ਹੈ ਜੀ। ਸੋ ਇਹ ਗੱਲਾਂ ਹੋ ਗਈਆਂ ਜੀ। ਉਸ ਤੋਂ ਬਾਅਦ ਕਹਿੰਦੇ ਪੱਕਾ ਹੋਣ ਦੀ ਜਿਹੜੀ ਪ੍ਰਕਿਰਿਆ ਹੈਗੀ ਆ ਉਹ ਅਰਜ਼ੀਆਂ ਜਿਹੜੀਆਂ ਅਪ੍ਰੈਲ ਵਿੱਚ, ਐਸੇ ਸਾਲ ਅਪ੍ਰੈਲ ਵਿੱਚ ਸ਼ੁਰੂ ਹੋਣੀਆਂ ਤੇ ਜਿਨ੍ਹਾਂ ਦੀ ਆਖਰੀ ਤਰੀਕ ਆ ਉਹ ਵੀ ਮਿੱਥ ਦਿੱਤੀ ਹੈ 30 ਜੂਨ।
ਜੀ। ਓਕੇ।
ਸੋ 30 ਜੂਨ ਜਿਹੜੀ ਹੈ ਉਹ ਆਖਰੀ ਤਰੀਕ ਹੋਏਗੀ। ਪੰਜਾਬੀਓ, ਇਹਦੇ ਤੁਸੀਂ ਫਾਇਦੇ ਲੈਣੇ ਆ ਜਿੰਨੇ ਵੀ ਸਾਡੇ ਭੈਣ ਭਰਾ ਸਪੇਨ ਦੇ ਵਿੱਚ ਰਹਿੰਦੇ ਆ। ਸੋ ਇਹ ਖਬਰ ਉਹਨਾਂ ਵਾਸਤੇ ਬਹੁਤ ਹੀ ਵਧੀਆ ਖੁਸ਼ੀ ਵਾਲੀ ਖਬਰ ਹੈ। ਸਪੇਨ ਗਵਰਨਮੈਂਟ ਨੇ ਐਡਾ ਵੱਡਾ ਫੈਸਲਾ ਲਿਆ। ਇੱਕ ਤਾਂ ਦੇਖੋ, ਇਮੀਗ੍ਰੈਂਟਸ ਦੀ ਹਰ ਕੰਟਰੀ ਨੂੰ ਲੋੜ ਹੈ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਬਿਲਕੁਲ
ਸੋ ਇੱਕ ਇਹ ਜਿਹੜੀ ਖਬਰ ਹੈ ਨਾ, ਇਹਨੇ ਬਹੁਤ ਵੱਡਾ ਮੈਸੇਜ ਵੀ ਦੇਣਾ, ਕਿਉਂਕਿ ਲਾਗੇ ਇਟਲੀ ਹੈਗਾ, ਲਾਗੇ ਬੈਲਜੀਅਮ ਹੈਗਾ, ਲਾਗੇ ਜਿਹੜੀਆਂ ਹੋਰ ਕੰਟਰੀਆਂ, ਪੁਰਤਗਾਲ ਹੈਗਾ ਜਾਂ ਹੋਰ ਕਈ ਕੰਟਰੀਆਂ ਜਿਹੜੀਆਂ ਯੂਰਪ ਦੀਆਂ ਹੈਗੀਆਂ, ਕੀ ਪਤਾ ਉਹ ਵੀ ਇਸੇ ਰਾਹ 'ਤੇ ਤੁਰਨ।
ਜੀ। ਬਿਲਕੁਲ।
ਸੋ ਕਹਿੰਦੇ ਆ ਕਿ ਕਾਫੀ ਸਾਲਾਂ ਬਾਅਦ ਇਹੋ ਜਿਹਾ ਫੈਸਲਾ ਆਇਆ, ਵਧੀਆ ਗਵਰਨਮੈਂਟ ਹੈਗੀ ਆ।
ਬਿਲਕੁਲ। ਤੇ ਹਾਂ, ਇੱਕ ਚੀਜ਼ ਹੋਰ ਹੈ ਚੁਗਾਵਾਂ ਸਾਹਿਬ, ਦੇਖੋ ਜਿਹੜੀ ਇਹਦੇ ਵਿੱਚ ਸ਼ਰਤ ਹੈ ਨਾ, ਉਹ ਕਿਸੇ ਵੀ ਕੰਟਰੀ ਦੇ ਵਿੱਚ ਤੁਸੀਂ ਚੱਲ ਜਾਂਦੇ ਆ, ਉਥੋਂ ਦੇ ਰੂਲ ਐਂਡ ਰੈਗੂਲੇਸ਼ਨ ਨੂੰ ਫੋਲੋ ਕਰਨਾ ਬਹੁਤ ਵੱਡੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਜੇਕਰ ਤੁਸੀਂ ਕਿਸੇ ਵੀ ਕੰਟਰੀ ਦਾ ਇੱਛਾ ਤਾਂ ਇਹੀ ਹੁੰਦੀ ਹੈ ਨਾ ਕਿ ਉੱਥੇ ਜਾ ਕੇ ਪੱਕੇ ਹੋਈਏ, ਪਰਿਵਾਰ ਨੂੰ ਸੱਦੀਏ, ਵਧੀਆ ਤੁਹਾਡੀ ਜ਼ਿੰਦਗੀ ਹੋਵੇ।
ਬਿਲਕੁਲ ਬਿਲਕੁਲ, ਹਾਂ,
ਤੇ ਜੇਕਰ ਤੁਸੀਂ ਕੋਈ ਕ੍ਰਾਈਮ ਦੀ ਦੁਨੀਆ ਦੇ ਵਿੱਚ ਪੈ ਜਾਂਦੇ ਆ, ਕ੍ਰਾਈਮ ਦੇ ਵੱਲ ਨੂੰ ਬੜਾਵਾ ਦੇ ਦਿੰਦੇ ਆ, ਤਾਂ ਫਿਰ ਭਾਈ ਪੱਕੇ ਛੱਡੋ, ਤੁਸੀਂ ਇੱਥੋਂ ਡਾਲਰ ਵੀ ਪਿੰਡ ਨਹੀਂ ਪੈ ਸਕਦੇ।
ਹੂੰ ਹੂੰ ਇਹ ਉਹ ਤਾਂ ਭਾਵੇਂ ਜੇ ਤੁਸੀਂ ਉੱਥੇ ਦਾ ਕਹਿੰਦੇ PR ਵੀ ਲੈ ਲੈਂਦੇ ਆ, ਤੇ ਜੇ ਤੁਹਾਡੀ ਕੋਈ ਕ੍ਰਿਮੀਨਲ ਰੈਕੋਰਡ ਹੈਗਾ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਫਿਰ ਕੀ ਬਣਦਾ ਬਾਅਦ ਵਿੱਚ। ਸੋ ਇਹ ਅਸਲ ਵਿੱਚ ਫੈਸਲਾ ਕਿਉਂ ਲੈਣਾ ਪਿਆ ਇਹ ਸਰਕਾਰ ਨੂੰ, ਇਹਦੇ ਵੀ ਇੱਕ ਕਾਫੀ ਜਿਹੜੇ ਆ ਗੱਲਾਂ ਬਾਤਾਂ ਹੈਗੀਆਂ, ਕਿਉਂਕਿ ਕਹਿੰਦੇ ਵੀ ਆਰਥਿਕ ਸੁਧਾਰ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੈਗਾ।
ਹੂੰ ਜੀ।
ਸਪੇਨ ਜਿਹੜਾ ਆ ਉਹਦੀ GDP ਬਹੁਤ ਡਾਊਨ ਹੋਈ ਆ ਤੇ ਕਾਫੀ ਜ਼ਿਆਦਾ ਉੱਥੇ ਜਿਹੜੀ ਕਹਿ ਲਓ ਕਿ ਮਹਿੰਗਾਈ ਵੀ ਬਹੁਤ ਵਧੀ, ਕਾਫੀ ਕੁਛ ਹੈਗਾ।
ਅੱਛਾ।
ਤੇ ਹੁਣ ਇਹ ਸਰਕਾਰ ਨੇ ਫੈਸਲਾ ਲਿਆ, ਭਾਵੇਂ ਕਿ ਇਹ ਦੱਸਿਆ ਜਾ ਰਿਹਾ ਕਿ ਜਿੱਥੇ ਅਮਰੀਕਾ ਵਿੱਚ ਭਾਵੇਂ ਟਰੰਪ ਪ੍ਰਸ਼ਾਸਨ ਜਿਹੜਾ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਡਿਪੋਰਟ ਕਰ ਰਿਹਾ, ਉੱਥੇ ਹੁਣ ਸਪੇਨ ਦੇ ਪ੍ਰਧਾਨ ਮੰਤਰੀ ਪੈਡਰੋ ਸੰਚੇਜ਼ ਜਿਹੜੇ ਹੈਗੇ ਆ ਇਮੀਗ੍ਰੇਸ਼ਨ ਦੇ ਫਾਇਦੇ ਦੱਸ ਰਹੇ ਆ। ਕਹਿੰਦੇ ਵੀ ਜਿਹੜੇ ਇਮੀਗ੍ਰੈਂਟ ਨੇ ਕਿੰਨੇ ਇਹ ਵਧੀਆ ਕੰਮ ਕਰਦੇ ਆ ਕੰਟਰੀ ਵਾਸਤੇ।
ਹੂੰ
ਉਹਨਾਂ ਨੇ ਕਿਹਾ ਕਿ ਮਾਹਿਰਾਂ ਅਨੁਸਾਰ ਸਪੇਨ ਦੀ ਜਿਹੜੀ GDP ਹੈ ਨਾ ਉਹਦੇ ਵਿੱਚ 2.8 ਜਿਹੜੇ ਆ ਇਮੀਗ੍ਰੈਂਟਸ ਜਿਹੜੇ ਆ ਉਹ ਇਹਦੇ ਵਿੱਚ ਵਾਧਾ ਕਰਦੇ ਆ, ਤਰੱਕੀ ਹੋਈ ਆ ਕਹਿੰਦੇ ਵੀ GDP ਦੀ।
ਠੀਕ ਹੈ।
ਉਸ ਤੋਂ ਦੂਜੀ ਗੱਲ ਹੈਗੀ, ਕਹਿੰਦੇ ਬੇਰੁਜ਼ਗਾਰੀ ਦੀ ਜਿਹੜੀ ਦਰ ਹੈ ਨਾ ਪਹਿਲੀ ਵਾਰੀ ਸਪੇਨ ਦੇ ਵਿੱਚ 10% ਹੇਠਾਂ ਆਈ ਹੈ ਇਮੀਗ੍ਰੈਂਟਸ ਕਰਕੇ, ਕਿਉਂਕਿ ਲੋਕ ਕੰਮ ਕਰਦੇ ਆ, ਵਿਹਲੇ ਨਹੀਂ ਬਹਿੰਦੇ, ਜੋਬਾਂ ਜਿਹੜੀਆਂ ਉਹ ਲੈਂਦੇ ਆ। ਤੇ ਦੂਸਰੀ ਗੱਲ ਕਹਿੰਦੇ ਰੀਅਲ ਸਟੇਟ ਮਾਹਿਰਾਂ ਦਾ ਮੁਤਾਬਕ ਜਿਹੜੇ ਇਕੱਲੇ ਕੰਸਟਰਕਸ਼ਨ ਸੈਕਟਰ ਦੇ ਵਿੱਚ 7 ਲੱਖ ਲੋਕਾਂ ਦੀ ਜ਼ਰੂਰਤ ਹੈ, ਕਿਉਂਕਿ ਉੱਥੇ ਵੀ ਹੁਣ ਕੰਸਟਰਕਸ਼ਨ ਵੱਡੇ ਪੱਧਰ ਤੇ ਚੱਲਦੀ ਪਈ ਆ, ਕੰਟਰੀ ਜਿਹੜੀ ਹੈ ਡਿਵੈਲਪ ਹੋ ਰਹੀ ਹੈ ਤੇ ਵੱਡੇ ਪੱਧਰ ਤੇ ਕਾਮਿਆਂ ਦੀ ਲੋੜ ਹੈ।
ਅੱਛਾ ਜੀ।
5 ਲੱਖ ਸਿਰਫ ਕਰ ਰਿਹਾ, 7 ਲੱਖ ਤਾਂ ਕੰਸਟਰਕਸ਼ਨ ਵਰਕਰ ਹੀ ਉੱਥੇ ਚਾਹੀਦੇ ਹੈਗੇ ਆ। ਤੇ ਇਹਦੇ ਵਿੱਚ ਹੁਣ ਪੰਜਾਬੀਆਂ ਦੀ ਕਹਿੰਦੇ ਕਾਫੀ ਖੁਸ਼ੀ ਦੀ ਲਹਿਰ ਉੱਠੀ ਹੈ ਕਿ ਸ਼ੁਕਰ ਹੈ ਕਿਤੇ ਦੇਰ ਆਏ ਦਰੁਸਤ ਆਏ।
ਹੂੰ
ਜਿੱਦਾਂ ਮੈਂ ਪਹਿਲਾਂ ਜ਼ਿਕਰ ਕੀਤਾ, ਚਲੋ ਇਹ ਤਾਂ ਇਹਨਾਂ ਨੇ ਕਿਹਾ ਆ ਵੀ 5 ਕੁ ਮਹੀਨੇ ਹੋਏ ਹੋਣੇ ਚਾਹੀਦੇ ਆ 31 ਦਸੰਬਰ ਤੋਂ ਪਹਿਲਾਂ ਪਹਿਲਾਂ।
ਇੱਧਰ ਟਰੰਪ ਸਾਹਿਬ ਦੇ ਕੰਨ 'ਚ ਫੂਕ ਫਾਕ ਮਾਰੋ, ਕੋਈ ਇਦਾਂ ਦਾ ਐਲਾਨ ਕਰ ਦੇਣ ਸਾਡੇ ਪੰਜਾਬੀਆਂ ਦੇ ਲਈ, ਭਾਰਤੀਆਂ ਦੇ ਲਈ।
ਇਹ ਤਾਂ ਹੁਣ ਝੰਡ ਸਾਹਿਬ ਤੁਸੀਂ ਕਰ ਸਕਦੇ ਆ, ਫੂਕ ਫਾਕ ਮਾਰ ਸਕਦੇ ਆ, ਬਾਕੀ ਹੁਣ ਅਸੀਂ ਤਾਂ ਅਰਦਾਸ ਹੀ ਕਰ ਸਕਦੇ ਆ ਕਿ ਬਾਬਾ ਇਹਨਾਂ ਨੂੰ ਵੀ ਸੁਮੱਤ ਦੇਵੇ, ਕਿਉਂ ਐਵੇਂ ਇਮੀਗ੍ਰੈਂਟਾਂ ਨੂੰ ਫੜ ਫੜ ਕੇ ਕੱਢੀ ਜਾਂਦੇ ਆ, ਇਹ ਤੁਹਾਡੇ ਟੈਕਸ ਭਰਦੇ ਆ, ਕੰਮ ਕਰਦੇ ਆ।
ਬਿਲਕੁਲ। ਹੂੰ ਬਿਲਕੁਲ। ਹੂੰ
ਹੁਣ ਸਪੇਨ ਵਿੱਚ ਰਹਿ ਰਹੇ ਪੰਜਾਬੀ ਇਸ ਫੈਸਲੇ ਤੋਂ ਬੇਹੱਦ ਖੁਸ਼ ਨੇ। ਕਈ ਸਾਲਾਂ ਤੋਂ, ਕਈ ਦਹਾਕਿਆਂ ਤੋਂ ਵੀ ਕਈ ਲੋਕ ਹੈਗੇ ਆ। ਸੋ ਆਪਾਂ ਜੇ 2, 4, 5 ਸਾਲਾਂ ਦੀ ਵੀ ਗੱਲ ਕਰੀਏ, ਬਿਨਾਂ ਪੇਪਰਾਂ ਤੋਂ ਕੰਮ ਕਰ ਰਹੇ ਪੰਜਾਬੀਆਂ ਦਾ ਕਹਿਣਾ ਹੈ ਕਿ ਹੁਣ ਉਹ PUNJAB ਜਾ ਸਕਣਗੇ।
ਜੀ, ਜਾ ਸਕਦੇ, ਬਿਲਕੁਲ।
ਦੇਖੋ ਇਹ ਬੜੀ ਵੱਡੀ ਗੱਲ ਹੁੰਦੀ ਹੈ ਕਿ ਬਿਨਾਂ ਪੇਪਰਾਂ ਤੋਂ ਤੁਸੀਂ ਕੰਮ ਕਰੀ ਜਾਂਦੇ ਆ, ਪੈਸੇ ਕਮਾਈ ਜਾਂਦੇ ਆ, ਹੈਂ, ਤੇ ਬਿਲਕੁਲ ਤੁਸੀਂ ਪੈਸੇ ਭੇਜੀ ਜਾਂਦੇ ਆ, ਕੋਠੀਆਂ ਪਈ ਜਾਂਦੀਆਂ, ਜ਼ਮੀਨਾਂ ਖਰੀਦੀ ਜਾਂਦੇ ਆ, ਪਰ ਤੁਸੀਂ ਜਾ ਤਾਂ ਨਹੀਂ ਸਕਦੇ ਨਾ, ਬੱਚਿਆਂ ਨੂੰ ਨਹੀਂ ਮਿਲ ਸਕਦੇ, ਮਾਂ ਪਿਓ ਨੂੰ ਨਹੀਂ ਮਿਲ ਸਕਦੇ।
ਹਾਂ, ਤੁਹਾਡੇ ਖੁਦ ਪਰ ਚੋਗਾਵਾਂ ਸਾਹਿਬ ਲੱਗਾ ਰਹਿੰਦਾ ਨਾ। ਹਾਂ, ਬਿਲਕੁਲ।
ਹੁਣ ਕਹਿੰਦੇ ਵੀ ਆਸ ਬੱਝੀ ਹੈ ਕਿ ਪੇਪਰ ਮਿਲ ਜਾਣੇ ਆ, ਇਹ ਸਾਲ ਦੇ ਵਿੱਚ ਵਿੱਚ ਇਹ ਕੰਮ ਕੰਪਲੀਟ ਹੋ ਜਾਣਾ ਤੇ ਜਾਣਗੇ ਭਾਈ, ਆਪਣੇ ਬੱਚਿਆਂ ਨੂੰ ਮਿਲਣਗੇ, ਮਾਂ-ਬਾਪ ਨੂੰ ਮਿਲਣਗੇ, ਆਪਣਾ ਘਰ-ਬਾਰ ਵੇਖਣਗੇ।
ਬਿਲਕੁਲ।
ਕਈ ਵਿਚਾਰੇ ਤਾਂ ਇਦਾਂ ਦੇ ਹੁੰਦੇ ਆ ਕਿ ਉਹ ਇਹੋ ਜਿਹੇ ਗਧੀ ਗੇੜ 'ਚ ਫਸੇ ਹੁੰਦੇ ਆ, ਇੱਕ ਵਾਰੀ ਪੇਪਰ ਖਰਾਬ ਹੋ ਗਏ ਫਿਰ ਤੁਰਿਆ ਰਹਿੰਦਾ ਮਸਲਾ, ਵਕੀਲਾਂ ਨੂੰ ਪੈਸੇ ਦੇ, ਏਜੰਟਾਂ ਨੂੰ ਪੈਸੇ ਦੇ, ਪਰ ਗੱਲ ਕਿਤੇ ਬਣਦੀ ਨਹੀਂ।
ਹੂੰ ਜੀ।
ਸੋ ਕਹਿੰਦੇ ਆ ਵੀ ਇਹ ਜਿਹੜੇ ਲੋਕ ਆ ਕਾਫੀ ਸਾਲਾਂ ਤੋਂ ਰਹਿ ਰਹੇ ਸੀ, ਉਹ ਹੁਣ ਆਪਣੇ ਪਰਿਵਾਰਾਂ ਨੂੰ ਵੱਧ ਪੈਸੇ ਵੀ ਭੇਜ ਸਕਣਗੇ ਤੇ ਜਾ ਕੇ ਮਿਲ ਵੀ ਸਕਣਗੇ। ਕਿਉਂਕਿ ਹੁੰਦਾ ਪਤਾ ਕੀ ਹੈ,
ਸਭ ਵੱਧ ਪੈਸੇ ਭਾਵੇਂ ਨਾ ਆਉਣ, ਪਰ ਬੰਦਾ ਜਾਨਵਰ ਬਣ ਜੇ, ਇਹ ਤੋਂ ਵੱਡੀ ਚੀਜ਼।
ਨਹੀਂ ਵੱਧ ਪੈਸੇ ਤਾਂ ਕਹਿੰਦੇ ਆ ਵੀ ਜਿਹੜੇ ਬੰਦਿਆਂ ਦੇ ਕੋਲ ਪੇਪਰ ਨਹੀਂ ਨਾ ਹੁੰਦੇ, ਫਿਰ ਜਿਹੜੇ ਉਹਨਾਂ ਕਾਮਿਆਂ ਨੂੰ ਤਨਖਾਹ ਘੱਟ ਮਿਲਦੀ ਆ, ਪੈਸੇ ਘੱਟ ਦਿੰਦੇ ਆ ਵੀ ਇਹਨੇ ਕਿਹੜਾ ਕੋਈ ਬੋਲਣਾ।
ਤਨਖਾਹ, ਬਿਲਕੁਲ।
ਤੇ ਜਦੋਂ ਪੇਪਰ ਮਿਲ ਜਾਣਗੇ, PR ਹੋ ਜਾਣਗੇ, ਤੁਹਾਨੂੰ ਪਤਾ ਫਿਰ ਤਨਖਾਹ ਫਿਰ ਉਸ ਸਿਸਟਮ ਦੇ ਮੁਤਾਬਕ ਦੇਣੀ ਪੈਂਦੀ ਹੈ। ਸੋ ਕਹਿੰਦੇ ਵੀ ਹੁਣ ਭਵਿੱਖ ਵਿੱਚ ਸਪੇਨ ਵਿੱਚ ਆਪਣੇ ਪਰਿਵਾਰਾਂ ਨੂੰ ਵੀ ਸੱਦ ਸਕਣਗੇ, ਆਪਣੀਆਂ ਫੈਮਲੀਆਂ ਨੂੰ, ਵਾਈਫ ਨੂੰ, ਬੱਚਿਆਂ ਨੂੰ ਇੱਥੇ ਬੁਲਾ ਸਕਣਗੇ।
ਹੂੰ
ਦੇਖੋ, ਇਹ ਵੀ ਇੱਕ GDP ਦਾ ਹਿੱਸਾ ਵੀ ਜਦੋਂ ਹੁਣ ਨਵੇਂ ਲੋਕ ਜਿਹੜੇ ਆ ਹੋਰ ਆਉਣਗੇ, ਫੀਸਾਂ ਗਵਰਨਮੈਂਟ ਨੂੰ ਦੇਣੀਆਂ, ਫਿਰ ਪੈਸਾ ਦੇਣਾ, ਟੈਕਸ ਭਰਨਾ, ਜਿਹੜੇ ਨਵੇਂ ਆਉਣਗੇ ਉਹ ਵੀ ਕੰਮ ਕਰਨਗੇ, ਉਹ ਵੀ ਟੈਕਸ ਭਰਨਗੇ।
ਹੂੰ
ਇਹ ਬੜੀ ਵਧੀਆ ਇਹ ਚੀਜ਼ ਹੁੰਦੀ ਹੈ। ਜੇ ਕੋਈ ਇੱਕ ਹੁੰਦਾ ਡਾਈਵਰਸਿਟੀ, ਅਮਰੀਕਾ ਦੇ ਵਿੱਚ ਵੀ ਡਾਈਵਰਸਿਟੀ ਚੱਲਦੀ ਹੈ, ਪਰ ਟਰੰਪ ਸਾਹਿਬ ਨੇ ਡਾਈਵਰਸਿਟੀ ਨੂੰ ਰੋਕ ਦਿੱਤਾ।
ਹੂੰ
ਆ ਤੁਸੀਂ ਦੇਖਿਆ ਹੋਣਾ ਵੀ ਜਿਹੜਾ ਲੋਟਰੀ ਵੀਜ਼ਾ ਚੱਲਦਾ ਹੈਗਾ ਕਈ ਕੰਟਰੀਆਂ ਜਿਹਦੇ ਵਿੱਚ ਇੰਡੀਆ ਤੇ ਨਹੀਂ ਆਉਂਦਾ, ਉਹ ਇਸੇ ਕਰਕੇ ਡਾਈਵਰਸਿਟੀ ਜਿਹੜਾ ਚੱਲਦਾ ਸੀਗਾ ਕਿ ਵੱਖ-ਵੱਖ ਕੰਟਰੀਆਂ ਦੇ ਲੋਕ ਆਉਣ, ਵੱਖ-ਵੱਖ ਜਿਹੜੇ ਪਹਿਰਾਵਿਆਂ ਵਾਲੇ, ਬੋਲੀਆਂ ਵਾਲੇ ਲੋਕ ਆਉਣ, ਉਹਨਾਂ ਦਾ ਬਿਜ਼ਨਸ ਵੀ ਇੱਥੇ ਆਊਗਾ, ਉਹਨਾਂ ਦਾ ਸਮਾਨ ਵੀ ਇੱਥੇ ਆਊਗਾ, ਉਹ ਖਰੀਦਣਗੇ ਤੇ ਕੰਟਰੀ ਦੇ GDP ਦੇ ਵਿੱਚ ਯੋਗਦਾਨ ਪਾਉਣਗੇ।
ਜੀ,
ਸੋ ਹੁਣ ਇਹ ਮੰਨਿਆ ਜਾ ਰਿਹਾ ਕਿ ਇਸ ਐਲਾਨ ਮਗਰੋਂ ਹੁਣ ਕਾਫੀ ਜ਼ਿਆਦਾ ਜਿਹੜਾ ਲੋਕ ਖੁਸ਼ ਹੈਗੇ ਆ, ਭਾਵੇਂ ਕਿ ਜਿਹੜੇ ਕਈ ਜਿਹੜੇ ਆਪੋਜੀਟ ਪਾਰਟੀਆਂ ਵਾਲੇ ਉਹ ਕਹਿੰਦੇ ਵੀ ਆ ਇਹ ਜੀ ਕਿਹੜਾ ਕੰਮ ਕਰਨ ਲੱਗੇ ਆ, ਇਹਦੇ ਨਾਲ ਤੇ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ, ਇਹ ਟਾਈਮ ਹੀ ਬਹੁਤ ਲੱਗਣਾ, ਪਰ ਚਲੋ ਕੋਈ ਗੱਲ ਨਹੀਂ, ਜੋ ਹੋਊਗਾ ਦੇਖਿਆ ਜਾਊਗਾ। ਦੂਜੇ ਪਾਸੇ ਹੁਣ ਸਪੇਨ ਦੀ ਵਿਰੋਧੀ ਧਿਰ ਜਿਹੜੀ ਆ ਉਹ ਕਹਿੰਦੇ ਵੀ ਇਹ ਸਰਕਾਰੀ ਸੇਵਾਵਾਂ ਤੇ ਬੋਝ ਪੈ ਜਾਊਗਾ, ਇਹ ਲੋਕ ਇਦਾਂ ਕਰਨਗੇ, ਖਦਸ਼ਾ ਜ਼ਾਹਰ ਕੀਤਾ ਹੈ।
ਇਹ ਤਾਂ ਚੱਲਦੀਆਂ ਰਹਿੰਦੀਆਂ ਚੀਜ਼ਾਂ।
ਹਾਂ, ਤੇ ਇਮੀਗ੍ਰੇਸ਼ਨ ਵਕੀਲਾਂ ਦਾ ਕਹਿਣਾ ਆ ਕਿ ਅਰਜ਼ੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੋਣੀ ਆ ਤੇ ਜਿਹਦਾ ਬੋਝ ਬੜਾ ਪੈ ਜਾਣਾ।
ਹੂੰ
ਪਰ ਵੇਖੋ ਜੀ, ਜਿਨ੍ਹਾਂ ਨੇ ਹੁਣ ਇਹ ਐਲਾਨ ਕੀਤਾ ਹੈ ਉਹਨਾਂ ਨੇ ਕੋਈ ਸੋਚ ਕੇ ਕੀਤਾ, ਕੋਈ ਸਵਾਗਤ ਕਰਨਾ ਬਣਦਾ ਜੀ।
ਜੀ, ਤੇ ਇਸ ਚੀਜ਼ ਦਾ ਸਵਾਗਤ ਵੀ ਕਰਨਾ ਚਾਹੀਦਾ।
ਅਸੀਂ ਤਾਂ ਦੇਖੋ ਸਾਡੇ ਕਈ ਵੀਰ ਭੈਣ ਭਰਾ ਹੈਗੇ ਆ ਜਿਨ੍ਹਾਂ ਨੇ ਪਿੱਛੇ ਦੇ ਜਦੋਂ ਸਪੇਨ ਵਿੱਚ ਹੜ੍ਹ ਆਏ ਸੀ ਨਾ, ਬੜੀ ਵੱਡੀ ਸਿੱਖਾਂ ਨੇ ਅੱਗੇ ਹੋ ਕੇ ਸੇਵਾ ਕੀਤੀ ਤੇ ਮੈਂ ਕਈ ਆਪਣੇ ਵੀਰਾਂ ਨੂੰ ਜਾਣਦਾ ਵੀ ਆ, ਪਰਸਨਲ ਤੌਰ ਤੇ ਉਹਨਾਂ ਨਾਲ ਗੱਲ ਵੀ ਕੀਤੀ ਸੀ। ਉਹਨਾਂ ਨੇ ਦੇਖੋ ਜੀ, ਲੱਕ ਨੂੰ ਕਮਰ ਕੱਸੇ ਕਰਕੇ ਕਹਿ ਲਓ ਕਿ ਹਜ਼ਾਰਾਂ ਦੀ ਗਿਣਤੀ ਵਿੱਚ ਪੰਜਾਬੀਆਂ ਨੇ, ਸਿੱਖਾਂ ਨੇ ਅੱਗੇ ਹੋ ਕੇ ਤੇ ਗਲੀਆਂ ਤੱਕ ਸਾਫ਼ ਕੀਤੀਆਂ।
ਜੀ।
ਜਿਹੜੇ ਉੱਥੇ ਦੇ ਲੋਕ ਸੀ, ਉਹਨਾਂ ਦੇ ਘਰਾਂ ਦੇ ਵਿੱਚ ਪਾਣੀ ਵੜ ਗਿਆ ਸੀ, ਗਾਰ ਵੜ ਗਈ ਸੀ, ਉਹ ਸਾਫ਼ ਕੀਤੀ। ਤੁਸੀਂ ਵੀਡੀਓ ਦੇਖ ਸਕਦੇ ਹੋ ਦੁਬਾਰਾ ਫਿਰ ਸੋਸ਼ਲ ਮੀਡੀਆ ਤੇ ਜਾ ਕੇ। ਗਵਰਨਮੈਂਟ ਬੜੀ ਖੁਸ਼ ਹੋਈ ਕਿ ਇਹ ਲੋਕ ਕਿੱਡਾ ਵੱਡਾ ਯੋਗਦਾਨ ਪਾ ਰਹੇ ਸਾਡੀ ਕੰਟਰੀ ਨੂੰ, ਭਾਵੇਂ ਇਹਨਾਂ ਕੋਲ ਪੇਪਰ ਨਹੀਂ ਵੀ ਹੈਗੇ ਤਾਂ ਵੀ ਇਹ ਅੱਗੇ ਹੋ ਕੇ ਸੇਵਾ ਕਰਦੇ ਆ।
ਹੂੰ ਜੀ।
ਤੇ ਉੱਥੇ ਦੇ ਲੋਕਾਂ ਨੇ ਬਹੁਤ ਸਲਾਹਿਆ ਤੇ ਮੈਨੂੰ ਲੱਗਦਾ ਜਿਹੜੀ ਪੰਜਾਬੀਆਂ ਨੇ ਸੇਵਾ ਕੀਤੀ ਹੈ ਨਾ ਉੱਥੇ, ਉਹਦਾ ਉਹਨਾਂ ਨੂੰ ਖਮਿਆਜਾ ਮਿਲਿਆ, ਫਲ ਮਿਲਿਆ।
ਹੂੰ ਫਲ ਮਿਲ ਗਿਆ, ਫਲ ਮਿਲ। ਹੂੰ
ਤੇ ਇਸ ਚੰਗੇ ਕਦਮ ਵਾਸਤੇ ਉੱਥੇ ਦੀ ਗਵਰਨਮੈਂਟ ਦਾ ਵੀ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹਨਾਂ ਲੋਕਾਂ ਦੀ ਸਾਰ ਲਈ।
ਜੀ।
ਜਿਹੜੇ ਲੋਕ ਕਈ ਸਾਲਾਂ ਤੋਂ ਜਿਹੜੇ ਆ ਬਿਨਾਂ ਪੇਪਰਾਂ ਤੋਂ ਉੱਥੇ ਰਹਿ ਕੇ ਕੰਮ ਕਰ ਰਹੇ ਸੀ, ਉਹਨਾਂ ਦਾ ਸ਼ੋਸ਼ਣ ਵੀ ਹੁੰਦਾ ਜਦੋਂ ਤੁਹਾਡੇ ਕੋਲ ਪੇਪਰ ਨਹੀਂ ਹੁੰਦੇ।
ਹੂੰ
ਸੋ ਜਿਹੜੇ ਬਿਜ਼ਨਸ ਵਾਲੇ ਲੋਕ ਹੁੰਦੇ ਆ ਜਾਂ ਕਹਿ ਲਓ ਕਿ ਜਿੱਥੇ ਆਪਾਂ ਕੰਮਕਾਰ ਕਰਦੇ ਆ, ਉਹਨਾਂ ਥਾਵਾਂ ਤੇ ਪੈਸੇ ਘੱਟ ਮਿਲਦੇ ਆ, ਜਾਂ ਇੱਦਾਂ ਕਹਿ ਲਓ ਕਿ ਕੰਮ ਜ਼ਿਆਦਾ ਕਰਾਇਆ ਜਾਂਦਾ, ਉਜਰਤ ਘੱਟ ਮਿਲਦੀ ਹੈ, ਜਾਂ ਜ਼ਿਆਦਾ ਘੰਟੇ ਲਵਾਏ ਜਾਂਦੇ, ਛੁੱਟੀਆਂ ਵੀ ਨਹੀਂ ਮਿਲਦੀਆਂ, ਓਵਰ ਟਾਈਮ ਵੀ ਨਹੀਂ ਮਿਲਦਾ।
ਹੂੰ
ਸੋ ਹੁਣ ਕਿਤੇ ਨਾ ਕਿਤੇ ਉਹਨਾਂ ਦੀ ਸਾਰ ਲਈ ਗਈ ਹੈਗੀ ਹੈ। ਸਪੇਨ ਦੀ ਜਿਹੜੀ ਗਵਰਨਮੈਂਟ ਹੈ, ਉਹਨੇ ਬਹੁਤ ਵੱਡਾ ਇਤਿਹਾਸਕ ਫੈਸਲਾ ਕੀਤਾ। ਅਸੀਂ ਤਾਂ ਦੁਆ ਕਰਦੇ ਹਾਂ ਕਿ ਆਸੇ-ਪਾਸੇ ਦੀਆਂ ਜਿਹੜੀਆਂ ਦੂਜੀਆਂ ਕੰਟਰੀਆਂ, ਉਹ ਵੀ ਇਸ ਪਾਸੇ ਕਦਮ ਉਠਾਉਣ ਤੇ ਨਾਲ ਦੀ ਨਾਲ ਸਾਡੇ ਟਰੰਪ ਸਾਹਿਬ ਨੂੰ ਵੀ ਬਾਬਾ ਸੁਮੱਤ ਦੇਵੇ ਕਿ ਇਹ ਜਿਹੜਾ ਇਮੀਗ੍ਰੈਂਟਾਂ ਨੂੰ ਫੜ ਫੜ ਕੇ ਕੱਢੀ ਜਾਂਦਾ, ਭਾਈ ਸੋਚ, ਕੱਲ੍ਹ ਨੂੰ ਸਾਰੇ ਕੱਢ ਦਿੱਤੇ, ਇੱਥੇ ਕੰਮ ਕਾਰ ਕਿਹਨੇ ਕਰਨਾ? ਚੰਡ ਸਾਹਿਬ, ਆਪਾਂ ਰਸਮੀ ਤੌਰ ਤੇ ਗੱਲਬਾਤ ਕਰਦੇ ਪਏ ਸੀ ਵੀ ਹੁਣ ਸੀਜ਼ਨ ਆਉਣ ਵਾਲਾ ਕੰਮ ਕਰਦਾ ਤੇ ਤੁਹਾਨੂੰ ਪਤਾ ਆ ਪ੍ਰੋਡਿਊਸ ਨਿਕਲਣਾ ਕੈਲੀਫੋਰਨੀਆ ਤੋਂ ਬਹੁਤ 1-2 ਮਹੀਨਿਆਂ ਤੱਕ, ਤੇ ਕਾਮਿਆਂ ਦੀ ਲੋੜ ਹੁੰਦੀ ਆ ਤੇ ਕਾਮੇ ਤਾਂ ਭੱਜੀ ਜਾਂਦੇ ਆ, ਕੁਛ ਕੁਛ ਇਹ ਭਜਾਈ ਜਾਂਦੇ ਆ, ਤੇ ਕੰਮ ਕਾਰ ਕਿੱਦਾਂ ਚੱਲੂ?
ਹੂੰ ਹੂੰ ਜੀ, ਬਿਲਕੁਲ ਬਿਲਕੁਲ।
ਭਾਈ ਸੋਚੋ ਤੁਸੀਂ ਵੀ ਕੋਈ ਅਮਰੀਕਾ ਦੇ ਵਿੱਚ ਵੀ ਕੋਈ ਸੁੱਖ ਦੀ ਖਬਰ ਆਵੇ ਤੇ ਅਸੀਂ ਉਹ ਵੀ ਤੁਹਾਡੇ ਨਾਲ ਸ਼ੇਅਰ ਕਰੀਏ। ਪਰ ਹਾਲ ਦੀ ਘੜੀ ਜਿਹੜੀ ਆਹ ਖਬਰ ਹੈ, ਇਹਨੇ ਭਾਈ ਸਾਰੇ ਪੰਜਾਬੀਆਂ ਦਾ ਦਿਲ ਮੋਹ ਲਿਆ, ਸਾਰਿਆਂ ਨੂੰ ਖੁਸ਼ੀ ਹੈ ਤੇ ਸਾਰੇ ਖੁਸ਼ੀ ਦੇ ਵਿੱਚ ਇਹ ਜ਼ਰੂਰ ਕਹਿ ਰਹੇ ਆ ਕਿ thank you Spain.